ਹੋ ਗਈ ਹੋ ਗਈ ਸਾਰੀ।
ਥੱਲੇ ਜਿਹੜੀ ਬੁਲਟ ਹੈ, ਉਹ ਆ ਚੁੱਕੀ ਹੈ।
ਮੈਂ ਇੱਕ ਡਾਕਟਰ ਹਾਂ ਪ੍ਰੋਫੈਸ਼ਨਲ। ਜਸਟ ਮੈਨੂੰ ਹੁਣੇ ਥੋੜ੍ਹੀ ਦੇਰ ਪਹਿਲਾਂ ਮੇਰਾ ਫੋਨ ਆਇਆ ਸੀਗਾ ਕਿ ਇੱਕ ਟਰੱਕ ਵਾਲੇ ਨੇ ਮੇਰੇ ਭਾਬੀ ਦੀ ਗੱਡੀ ਨੂੰ ਬੜੀ ਬੁਰੀ ਤਰ੍ਹਾਂ ਠੋਕਿਆ ਹੈ ਤੇ ਮੈਂ ਜਲਦੀ ਤੋਂ ਜਲਦੀ ਇੱਥੇ ਪਹੁੰਚਿਆ ਤੇ ਮੈਂ ਦੇਖਿਆ ਕਿ ਲੋਕੀ ਉਹਨੂੰ ਰੋਕ ਰਹੇ ਆ, ਬਟ ਉਹ ਫਿਰ ਵੀ ਨਹੀਂ ਰੁਕ ਰਿਹਾ ਤੇ ਉਹਨੇ ਆਪਣੀ ਟਰੱਕ ਉਹਨੇ ਆਪਣਾ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਭਜਾਉਂਦੇ ਭਜਾਉਂਦੇ ਉਹਨੇ ਮੇਰਾ ਬੁਲਟ ਵੀ, ਮੈਂ ਬੁਲਟ ਤੇ ਸੀਗਾ, ਉਹਨੇ ਮੇਰੇ ਵੀ ਉੱਪਰੋਂ ਗੱਡੀ ਲੰਘਾਤੀ ਹੈ। ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਬਿਲਕੁਲ ਬਹੁਤ ਦੂਰ ਤੋਂ ਮੈਨੂੰ ਘੜੀਸਦਾ ਲੈ ਕੇ ਆਇਆ। ਉਹ ਤੇ ਸ਼ੁਕਰ ਹੈ ਕਿ ਮੇਰੇ ਬੁਲਟ ਦੇ ਅੱਗੇ ਲੈਗ ਗਾਰਡ ਸੀਗਾ, ਉਹਦੇ ਕਰਕੇ ਬਚ ਗਿਆ ਮੈਂ, ਨਹੀਂ ਤਾਂ ਜੇ ਕੋਈ ਹੋਰ ਹੁੰਦਾ ਤੇ ਨਹੀਂ ਬਚਣਾ ਸੀਗਾ।
ਕੀ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਮੈਂ ਕੁਝ ਨਹੀਂ ਕਰਦਾ, ਮੈਂ ਇੱਕ ਪ੍ਰੋਫੈਸ਼ਨਲ ਡਾਕਟਰ ਹਾਂ। ਮੈਂ ਚਾਹੁੰਦਾ ਵਾਂ ਕਿ ਇਹ ਬੰਦੇ ਦਾ ਪ੍ਰੋਪਰ ਮੈਡੀਕਲ ਟੈਸਟ ਹੋਵੇ ਜੋ ਇਹ ਕੰਮ ਕਰਦੇ ਆ, ਕਿਉਂਕਿ ਇਹ ਅੱਜ ਦਾ ਇੱਕ ਕੇਸ ਨਹੀਂਗਾ, ਸਾਡੇ ਕੋਲ ਡੇਲੀ ਦੇ ਕੇਸ ਆਉਂਦੇ ਆ ਹਲੇ। ਕਿ ਮੈਂ ਚਾਹੁੰਦਾ ਕਿ ਇਹਨਾਂ ਦਾ ਪ੍ਰੋਪਰ ਡੋਪ ਟੈਸਟ ਹੋਵੇ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਦੁਬਾਰਾ ਕੋਈ ਇੱਦਾਂ ਦਾ ਬੰਦਾ ਦੁਬਾਰਾ ਇਹੋ ਜਿਹਾ ਗੁਨਾਹ ਨਾ ਕਰੇ, ਕਿ ਅੱਜ ਮੈਂ ਬਚ ਗਿਆ, ਕੱਲ੍ਹ ਨੂੰ ਕੋਈ ਹੋਰ ਬੰਦਾ ਵੀ ਅ, ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ।
ਅੱਜ ਜਿਹੜਾ ਮੋਗਲਾ ਜਿਹੜਾ ਸਾਡੇ ਬੇਟੀ ਗੱਡੀ ਲੈ ਕੇ ਆ ਰਹੀ ਸੀ ਕਾਰ ਤੇ ਟਰੱਕ ਦਾ ਲੋਡ ਕੀਤਾ ਟਰੱਕ, ਉਹਨੇ ਗੱਡੀ 'ਤੇ ਗੱਡੀ ਮਾਰਨ ਦੀ ਕੋਸ਼ਿਸ਼ ਕੀਤੀ ਤੇ ਥੋੜ੍ਹੀ ਸਾਈਡ ਲੱਗੀ। ਜਦੋਂ ਕਿ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿਸੇ ਨੇ ਤੇ ਉਹਦੇ ਮੋਟਰਸਾਈਕਲ ਨੂੰ ਵੀ ਥੱਲੇ ਦੱਬਣ ਦੀ ਕੋਸ਼ਿਸ਼ ਕੀਤੀ ਤੇ ਉਹ ਸੱਟਾਂ ਲੱਗੀਆਂ, ਉਹਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਇੰਚਾਰਜ ਸਾਹਿਬ ਆ ਗਏ ਨੇ, ਅਗਲੀ ਕਾਰਵਾਈ ਆਪਣੇ ਆਪ ਹੀ ਕਰਨਗੇ ਜਿਹੜੀ ਬਣਦੀ ਹੈ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਆ, ਸੱਟਾਂ ਲੱਗੀਆਂ, ਬਾਕੀ ਕੋਈ ਇਹੋ ਜਿਹੀ ਗੱਲ ਨਹੀਂ। ਜਿਹੜਾ ਵੀ ਕਾਰਵਾਈ ਬਣੇਗੀ, ਬਣਦੀ ਕਾਰਵਾਈ ਕਰਨਗੇ।
ਜੀ, ਮੋਟਰਸਾਈਕਲ ਤੇ ਟਰੱਕ ਦਾ ਐਕਸੀਡੈਂਟ ਹੋਇਆ, ਠੀਕ ਹੈ ਜੀ। ਉਹ ਵੈਰੀਫਾਈ ਕਰਨੇ ਆ, ਵੈਰੀਫਾਈ ਕਰਨ ਤੋਂ ਬਾਅਦ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰ ਦਿੰਦੇ ਆ।
ਡਰਾਈਵਰ ਨੇ ਕੋਈ ਨਸ਼ਾ ਵਗੈਰਾ ਕੀਤਾ ਸੀ?
ਉਹ ਮੈਡੀਕਲ ਕਰਾ ਲੈਣੇ, ਜੇ ਨਸ਼ਾ ਕੀਤਾ ਹੋਏਗਾ ਤਾਂ ਕਾਰਵਾਈ ਹੋ ਜਾਏਗੀ।
ਦੋ ਤਿੰਨ ਕਹਿੰਦੇ ਗੱਡੀਆਂ ਠੋਕਦਾ ਆਇਆ ਲੋਕਾਂ ਦਾ।
ਉਹ ਵੈਰੀਫਾਈ ਤਸਦੀਕ ਕਰ ਲੈਣੇ, ਤਸਦੀਕ।
ਕੀ ਕਾਰਵਾਈ ਕੀਤੀ ਜਾਏਗੀ?
ਹਾਂਜੀ।
ਕਿੰਨੇ ਬੰਦੇ ਜ਼ਖਮੀ ਕੀਤੇ?
ਹਾਲੇ ਤੇ ਇੱਕੋ ਹੀ ਆਇਆ ਮੇਰੇ ਕੋਲ ਜਿਹੜਾ ਪਤਾ ਲੱਗਾ, ਜੇ ਹੋਰ ਕੋਈ ਆਇਆ ਤੇ ਆਪਾਂ ਕਾਰਵਾਈ ਕਰ ਦਿੰਦੇ ਆ ਉਹਦੇ ਖਿਲਾਫ।
ਮੈਂ ਇੱਕ ਡਾਕਟਰ ਹਾਂ ਪ੍ਰੋਫੈਸ਼ਨਲ। ਜਸਟ ਮੈਨੂੰ ਹੁਣੇ ਥੋੜ੍ਹੀ ਦੇਰ ਪਹਿਲਾਂ ਮੇਰਾ ਫੋਨ ਆਇਆ ਸੀਗਾ ਕਿ ਇੱਕ ਟਰੱਕ ਵਾਲੇ ਨੇ ਮੇਰੇ ਭਾਬੀ ਦੀ ਗੱਡੀ ਨੂੰ ਬੜੀ ਬੁਰੀ ਤਰ੍ਹਾਂ ਠੋਕਿਆ ਹੈ ਤੇ ਮੈਂ ਜਲਦੀ ਤੋਂ ਜਲਦੀ ਇੱਥੇ ਪਹੁੰਚਿਆ ਤੇ ਮੈਂ ਦੇਖਿਆ ਕਿ ਲੋਕੀ ਉਹਨੂੰ ਰੋਕ ਰਹੇ ਆ, ਬਟ ਉਹ ਫਿਰ ਵੀ ਨਹੀਂ ਰੁਕ ਰਿਹਾ ਤੇ ਉਹਨੇ ਆਪਣੀ ਟਰੱਕ ਉਹਨੇ ਆਪਣਾ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਭਜਾਉਂਦੇ ਭਜਾਉਂਦੇ ਉਹਨੇ ਮੇਰਾ ਬੁਲਟ ਵੀ, ਮੈਂ ਬੁਲਟ ਤੇ ਸੀਗਾ, ਉਹਨੇ ਮੇਰੇ ਵੀ ਉੱਪਰੋਂ ਗੱਡੀ ਲੰਘਾਤੀ ਹੈ। ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਬਿਲਕੁਲ ਬਹੁਤ ਦੂਰ ਤੋਂ ਮੈਨੂੰ ਘੜੀਸਦਾ ਲੈ ਕੇ ਆਇਆ। ਉਹ ਤੇ ਸ਼ੁਕਰ ਹੈ ਕਿ ਮੇਰੇ ਬੁਲਟ ਦੇ ਅੱਗੇ ਲੈਗ ਗਾਰਡ ਸੀਗਾ, ਉਹਦੇ ਕਰਕੇ ਬਚ ਗਿਆ ਮੈਂ, ਨਹੀਂ ਤਾਂ ਜੇ ਕੋਈ ਹੋਰ ਹੁੰਦਾ ਤੇ ਨਹੀਂ ਬਚਣਾ ਸੀਗਾ।
ਕੀ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਮੈਂ ਕੁਝ ਨਹੀਂ ਕਰਦਾ, ਮੈਂ ਇੱਕ ਪ੍ਰੋਫੈਸ਼ਨਲ ਡਾਕਟਰ ਹਾਂ। ਮੈਂ ਚਾਹੁੰਦਾ ਵਾਂ ਕਿ ਇਹ ਬੰਦੇ ਦਾ ਪ੍ਰੋਪਰ ਮੈਡੀਕਲ ਟੈਸਟ ਹੋਵੇ ਜੋ ਇਹ ਕੰਮ ਕਰਦੇ ਆ, ਕਿਉਂਕਿ ਇਹ ਅੱਜ ਦਾ ਇੱਕ ਕੇਸ ਨਹੀਂਗਾ, ਸਾਡੇ ਕੋਲ ਡੇਲੀ ਦੇ ਕੇਸ ਆਉਂਦੇ ਆ ਹਲੇ। ਕਿ ਮੈਂ ਚਾਹੁੰਦਾ ਕਿ ਇਹਨਾਂ ਦਾ ਪ੍ਰੋਪਰ ਡੋਪ ਟੈਸਟ ਹੋਵੇ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਦੁਬਾਰਾ ਕੋਈ ਇੱਦਾਂ ਦਾ ਬੰਦਾ ਦੁਬਾਰਾ ਇਹੋ ਜਿਹਾ ਗੁਨਾਹ ਨਾ ਕਰੇ, ਕਿ ਅੱਜ ਮੈਂ ਬਚ ਗਿਆ, ਕੱਲ੍ਹ ਨੂੰ ਕੋਈ ਹੋਰ ਬੰਦਾ ਵੀ ਅ, ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ।
ਅੱਜ ਜਿਹੜਾ ਮੁਗਲਾ ਜਿਹੜਾ ਸਾਡੇ ਬੇਟੀ ਗੱਡੀ ਲੈ ਕੇ ਆ ਰਹੀ ਸੀ ਕਾਰ ਤੇ ਟਰੱਕ ਦਾ ਲੋਡ ਕੀਤਾ ਟਰੱਕ, ਉਹਨੇ ਗੱਡੀ 'ਚ ਗੱਡੀ ਮਾਰਨ ਦੀ ਕੋਸ਼ਿਸ਼ ਕੀਤੀ ਤੇ ਥੋੜੀ ਸਾਈਡ ਲੱਗੀ। ਜਦੋਂ ਕਿ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿਸੇ ਨੇ ਤੇ ਉਹਦੇ ਮੋਟਰਸਾਈਕਲ ਨੂੰ ਵੀ ਥੱਲੇ ਦੱਬਣ ਦੀ ਕੋਸ਼ਿਸ਼ ਕੀਤੀ ਤੇ ਉਹ ਸੱਟਾਂ ਲੱਗੀਆਂ, ਉਹਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਤੇ ਚਾਰ ਸਾਹਿਬ ਆ ਗਏ ਨੇ, ਅਗਲੀ ਕਾਰਵਾਈ ਆਪਣੇ ਆਪ ਹੀ ਕਰਨਗੇ ਜਿਹੜੀ ਬਣਦੀ ਆ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਆ, ਸੱਟਾਂ ਲੱਗੀਆਂ, ਬਾਕੀ ਕੋਈ ਇਹੋ ਜਿਹੀ ਗੱਲ ਨਹੀਂ। ਜਿਹੜਾ ਵੀ ਕਾਰਵਾਈ ਬਣੇਗੀ, ਬਣਦੀ ਕਾਰਵਾਈ ਕਰਨਗੇ।
ਜੀ, ਮੋਟਰਸਾਈਕਲ ਤੇ ਟਰੱਕ ਦਾ ਐਕਸੀਡੈਂਟ ਹੋਇਆ, ਠੀਕ ਹੈ ਜੀ, ਉਹ ਵੈਰੀਫਾਈ ਕਰਨ ਦੇ ਆ। ਵੈਰੀਫਾਈ ਕਰਨ ਤੋਂ ਬਾਅਦ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰ ਦਿੰਦੇ ਆ।
ਡਰਾਈਵਰ ਨੇ ਕੋਈ ਨਸ਼ਾ ਵਗੈਰਾ ਕੀਤਾ ਸੀ?
ਉਹ ਮੈਡੀਕਲ ਕਰਾ ਲੈਣੇ, ਜੇ ਨਸ਼ਾ ਕੀਤਾ ਹੋਏਗਾ ਤਾਂ ਕਾਰਵਾਈ ਹੋ ਜਾਏਗੀ।
ਦੋ ਤਿੰਨ ਕਹਿੰਦੇ ਗੱਡੀਆਂ ਠੋਕਦਾ ਆਇਆ ਲੋਕਾਂ ਦਾ।
ਉਹ ਵੈਰੀਫਾਈ ਤਸਦੀਕ ਕਰ ਲੈਂਦੇ ਹਾਂ, ਤਸਦੀਕ ਕਰ।
ਕੀ ਕਾਰਵਾਈ ਕੀਤੀ ਜਾਏਗੀ?
ਹਾਂਜੀ।
ਕਿੰਨੇ ਬੰਦੇ ਜ਼ਖਮੀ ਕੀਤੇ ਆ?
ਹਾਲੇ ਤੇ ਇੱਕੋ ਹੀ ਆਇਆ ਮੇਰੇ ਕੋਲ ਜਿਹੜਾ ਪਤਾ ਲੱਗਾ, ਜੇ ਹੋਰ ਕੋਈ ਆਇਆ ਤੇ ਆਪਾਂ ਕਾਰਵਾਈ ਕਰ ਦਿੰਦੇ ਹਾਂ ਉਹਦੇ ਖਿਲਾਫ।